ਆਏ ਦਿਨ ਸੜਕ ਹਾਦਸਿਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਅਤੇ ਇਹ ਮਾਮਲੇ ਕੜਾਕੇ ਦੀ ਠੰਡ 'ਚ ਪੈ ਰਹੀ ਧੁੰਦ ਕਾਰਨ ਵੀ ਵੱਧ ਰਹੇ ਨੇ। ਅਜਿਹਾ ਮਾਮਲਾ ਕਪੂਰਥਲਾ ਡਡਵਿੰਡੀ ਮਾਰਗ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ i twenty ਗੱਡੀ ਸੜਕ ਦੇ ਵਿਚਕਾਰ ਬਣੇ ਡਿਵਾਈਡਰ 'ਚ ਜਾ ਵੱਜਦੀ ਹੈ ਅਤੇ i twenty ਗੱਡੀ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉੱਥੇ ਮੌਜੂਦ ਲੋਕਾਂ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ।
ਹਾਂਜੀ, ਮੇਰਾ ਨਾਮ ਕੁਲਵਿੰਦਰ ਸਿੰਘ ਸਨ of Gurdeep Singh, ਪਿੰਡ ਜਾਰਜਪੁਰ ਜੀ। ਡਡਵਿੰਡੀ ਨੂੰ ਅਸੀਂ ਬਿਲੋਂਗ ਕਰਦੇ, ਤਕਰੀਬਨ ਆਉਣ ਜਾਣ ਸਾਡਾ ਰਸਤਾ ਇਹੋ ਹੀ ਜ਼ਿਆਦਾ ਹੈਗਾ। ਧੁੰਦ ਬਹੁਤ ਜ਼ਿਆਦਾ ਪੈ ਰਹੀ, ਇਸ ਕਰਕੇ ਦੇਖ ਨਹੀਂ ਰਿਹਾ। ਜਿਹੜੀ ਨਵੀਂ ਰੋਡ ਦਾ ਡਿਵਾਈਡਰ ਬਣਾਇਆ, ਉਹਦੇ ਵਿੱਚ ਜਿਹੜੇ ਆ ਨਾ ਲੱਗਣੇ ਹੁੰਦੇ ਆ ਪੁਆਇੰਟ ਰੈੱਡ ਵਾਲੇ ਰਿਫਲੈਕਟਰ ਵਗੈਰਾ ਜਾਂ ਦੂਰੋਂ ਵੀ ਤੋਂ, ਉਹ ਕੋਈ ਇਹਦੇ ਵਿੱਚ ਸੁਵਿਧਾ ਨਹੀਂ ਹੈਗੀ। ਡਡਵਿੰਡੀ ਤਾਜਪੁਰ ਚੌਂਕ ਦੇ ਵਿੱਚ ਜਿਹੜਾ ਬਹੁਤ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਾ ਕੋਈ ਨੰਬਰ ਨਹੀਂ ਪਤਾ ਲੱਗ ਸਕਿਆ ਅਜੇ, ਅਨਨੋਨ ਆ, ਗੱਡੀ ਪੂਰੀ ਕ੍ਰੈਸ਼ ਹੋ ਚੁੱਕੀ ਆ। ਕਾਰਨ ਹਾਂ, ਪੂਰੀ ਡੈਮੇਜ ਹੋ ਚੁੱਕੀ ਆ ਤੇ ਉਹ ਤਾਂ ਦੇਖ ਕੇ ਬੰਦਿਆਂ ਦਾ ਕੋਈ ਪਤਾ ਨਹੀਂ ਵੀ ਕੀ ਕਾਰਨ ਹੋਇਆ, ਕੀ ਨਹੀਂ ਹੋਇਆ। ਇਸ ਕਰਕੇ ਗਵਰਨਮੈਂਟ ਤੋਂ ਮੰਗ ਕਰਦੇ, ਜਿੱਥੇ ਜਿੱਥੇ ਵੀ ਕ੍ਰਾਸਿੰਗ ਆ, ਉੱਥੇ ਜੋ ਡਿਵਾਈਡਰ ਵਗੈਰਾ ਵਾ, ਉਹਨਾਂ ਦੇ ਪ੍ਰੋਪਰ ਲਾਈਟਾਂ ਵਗੈਰਾ ਲਾਈਆਂ ਜਾਣ। ਦੂਰੋਂ ਹਨੇਰੇ 'ਚ, ਧੁੰਦ 'ਚ ਹਰੇਕ ਇਨਸਾਨ ਨੂੰ ਪਤਾ ਲੱਗੇ, ਆਉਣ ਵਾਲੇ ਸਮੇਂ 'ਚ ਇਹੋ ਜਿਹਾ ਹਾਦਸਾ ਨਾ ਵਾਪਰੇ।
ਇਹ ਭਾਜੀ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਹੋਈ ਹੈ ਘਟਨਾ। ਇਹ ਘਟਨਾ ਜਿਹੜੀ ਪਹਿਲੀ ਘਟਨਾ ਨਹੀਂ ਗੀ, ਇਹ ਇਹ ਘਟਨਾ ਮੇਰੇ ਹਿਸਾਬ ਨਾਲ ਚੌਥੀ ਤੋਂ ਪੰਜਵੀਂ ਘਟਨਾ ਵਾ ਇਹ। ਇਹ ਜਦੋਂ ਡਿਵਾਈਡਰ ਬਣਨੇ ਸਟਾਰਟ ਹੀ ਹੋਏ ਸੀਗੇ, ਹੱਲੇ ਬਣਦੇ ਪਏ ਸੀਗੇ, ਇਹਦੇ ਵਿੱਚ ਆ ਕੇ ਪਹਿਲਾਂ ਇੱਕ ਟਰੱਕ ਵੱਜਿਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਇੱਕ ਅਠਾਰਾਂ ਟਾਇਰਾ ਘੋੜਾ ਚੜ੍ਹ ਗਿਆ ਬਜਰੀ ਨਾਲ ਲੱਦਿਆ, ਉਹਦਾ ਵੀ ਵਿਚਾਰੇ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਫਿਰ ਇੱਕ ਪਰਸੋਂ ਦੀ ਘਟਨਾ ਨਵੀਂ ਤਾਜੀ, ਉਦਣ ਵੀ ਉਹ ਟਰੱਕ ਵੱਜਿਆ ਇਹਦੇ ਵਿੱਚ, ਉਹਦਾ ਵੀ ਇੰਨਾ ਨੁਕਸਾਨ ਹੋਇਆ ਵੀ ਸਾਰਾ ਟਰੱਕ ਖਿੱਲਰ ਗਿਆ। ਹੁਣ ਹੱਲੇ ਉਹਨੂੰ ਟਰੱਕ ਨੂੰ ਪਰਸੋਂ ਜਿਹੜਾ ਵੱਜਾ, ਉਹਨੂੰ ਕੱਲ੍ਹ ਚੱਕ ਕੇ ਲਗਾਇਆ ਹੱਲੇ ਇੱਥੋਂ, ਤੇ ਕੱਲ੍ਹ ਜਦੋਂ ਚੱਕ ਕੇ ਲਗਾਇਆ, ਸ਼ਾਮੀ ਉਹਨੂੰ ਲੈ ਕੇ ਗਏ, ਤੇ ਆਹ ਰਾਤ ਦੀ ਘਟਨਾ i20 ਗੱਡੀ ਵੱਜ ਗਈ ਆ। ਹੁਣ ਇਹਦਾ ਗੱਡੀ ਜਿਹੜੀ ਵੱਜੀ ਆ, ਇਹ ਵੀ ਸਾਰੀ ਖਿੱਲਰ ਗਈ ਹੈ, ਤੇ ਜਿਹੜੇ ਇਹਦੇ ਵਿੱਚ ਬੰਦੇ ਹੋਣਗੇ ਉਹਨਾਂ ਦਾ ਹੱਲੇ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਗੱਡੀ ਇਸ ਟਾਈਮ ਇੱਥੇ ਲਵਾਰਸ ਵਾਂਗੂ ਹੀ ਪਈ ਆ। ਤੇ ਸਾਡੀ ਤੇ ਇਹੀ ਮੰਗ ਆ ਵੀ ਜਿੱਦਾਂ ਮੰਨ ਲਓ ਵੀ ਸਰਕਾਰਾਂ ਨੂੰ, ਜਿਨ੍ਹਾਂ ਨੇ ਰੋਡ ਬਣਾਏ ਆ, ਉਹਨਾਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਇਹ ਡਿਵਾਈਡਰ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਹੁੰਦੇ ਆ ਕਿ ਲੋਕਾਂ ਦੀਆਂ ਜਾਨਾਂ ਲੈਣ ਨੂੰ ਹੁੰਦੇ ਆ।